ਰਾਜੂ ਤੇਰੀ ਜਿਹੜੀ ਜਿਹੜੀ ਤੇਰੀ ਜ਼ਬਾਨ ਕਰੀ
ਉਹ ਜਵਾਨ ਤੇ ਖੜਦੇ ਤਾਂ ਨਹੀਂ।
ਉਹ ਭਾਈ ਉੱਥੇ ਨਹੀਂ ਵਿਕਣੇ, ਉਹ ਤੋਂ ਥੱਲੇ ਆ ਕੇ ਵਿਕਦੇ ਹੈਗੇ ਤੇਰੇ ਡੰਗਰ।
ਨਹੀਂ ਨਹੀਂ, ਉਹ ਪਰ ਇਹਦੀ ਜ਼ਬਾਨ ਤੁਹਾਡੇ ਸਾਹਮਣੇ ਕਰੀ ਆ।
ਨਹੀਂ ਉਹ ਉੱਥੇ ਨਹੀਂ ਵਿਕਣੇ, ਉੱਥੇ ਵਾਲੀ ਤੋਂ ਭਾਵੇਂ ਤੂੰ ਲੱਦ ਕੇ ਲੈ ਜਾ।
ਕੱਢ ਓਏ ਗਦਾ ਗਦਾ ਹੁਣ ਕੱਢੀ ਜਾ।
ਇਹਦਾ ਅੱਧੀ ਹੋਏ ਨੇ।
ਬੈਂਕਾਂ ਨਹੀਂ ਰੀਸ ਕਰਦੀਆਂ ਤਾਂ ਮਿੰਟਾਂ 'ਚ ਗਿਣ ਦਾਂਗੇ ਕਦਾ ਕਦਾ। ਹਾਂ, ਹੱਥਾਂ ਨੂੰ ਥੁੱਕ ਲਾਈ ਬੈਠੇ ਹੁੰਦੇ ਆ।
ਉਹ ਗੱਡੀ ਸਟਾਰਟ ਕਾਹਨੂੰ ਕਰ ਲਈ ਤੇ ਪੈਸੇ ਲੈ ਕੇ ਭੱਜਣੇ ਬੱਕਰੇ ਕੇ ਭੱਜਣੇ।
ਸਾਡਾ ਵੀ ਦਿਲ ਦੇਖ।
ਚੱਲਦੇ ਐਨ ਪੀਆ ਦੇ।
ਹਾਂ, ਆ ਲੈ ਬਾਈ ਓਏ, ਓ ਬਾਈ ਤੇਰੀ ਗੱਲ ਤੇ ਫੁੱਲ ਚੜਾ ਤੇ ਐਨ ਲਲਕਰਾ ਮਾਰ ਕੇ ਉਨੇ ਦੀ ਹੋ ਗਏ।
ਕਿੰਨੇ ਦੇ?
ਜਿੰਨੇ ਦੇ ਆਪਾਂ ਪਹਿਲਾਂ ਸੌਦਾ ਕਰਿਆ ਸੀ।
ਨਹੀਂ ਨਹੀਂ ਨਾ ਨਾ ਨਾ।
ਘਰ ਹੱਠ
ਕਿਉਂ?
ਉਹ ਨਹੀਂ ਯਾਰ, ਤੂੰ ਐ ਕਿਵੇਂ ਕਰ ਰਿਹਾ?
ਇਹਨੂੰ ਪੂਰੇ ਕਰਦੇ ਸੀ ਤੇਥੋਂ ਦਲਾਲੀ ਵੀ ਨਹੀਂ ਲੈਂਦੇ।
ਉਹ ਨਹੀਂ ਪੂਰੇ, ਮੈਂ ਕੀ ਕਰਨਾ ਉਹ ਨਹੀਂ ਰਾਜੂ, ਨਹੀਂ ਹੂੰ ਬਗੈਰ ਜ਼ਬਾਨ ਜ਼ਬਾਨ
ਖੜ ਜਾ। ਖੜ ਜਾ।
ਜੇ ਤੂੰ ਮਰਦਾ ਹੈ,
ਕਰਾ ਉਹ ਨਹੀਂ ਜ਼ਬਾਨ ਕਰਾਉਂ ਫਾਇਦਾ ਕੀ ਫਾਇਦਾ ਝੂਠਾ ਬੇ ਬੰਦਾ ਰਹਿਣ ਦੇ ਨਹੀਂ ਉਹ ਉਹ ਨਹੀਂ ਮੁੱਕਰਦਾ, ਮੇਰਾ ਪੁੱਗਦੀ ਲੈਣੀ ਆ, ਮੈਂ ਹੋਰ ਕੀ ਕਰਨਾ ਹੈ?
ਮੈਂ ਮੁੱਕਰਦਾ ਹੁਣ ਤੂੰ ਬੰਦੇ ਬੰਦੇ ਹੁਣ ਤੂੰ ਬਿੰਦੇ ਬਿੰਦੇ ਮੁੱਕਰਦਾ।
ਮੈਂ ਬਿੰਦੇ ਕਿਵੇਂ ਮੁੱਕਰ ਰਿਹਾ? ਮੈਂ ਤੈਨੂੰ ਹਾਂ ਕਰੀ
ਜਾ ਤੂੰ
ਇਹਨੂੰ ਦਲਾਲੀਆਂ ਵੀ ਛੱਡਤੀਆਂ।
ਮੇਰੀ ਗੱਲ ਇੰਨੇ ਦੀ ਹਾਂ ਪੈਂਦੀ ਉਹ ਮੇਰੀ ਦਲਾਲੀ ਛੱਡਤੀ, ਦਲਾਲੀ ਦਾ ਕਿੰਨਾ 1500 ਨਾਲ।
ਦਲਾਲੀਆਂ ਵੀ ਜਿੱਥੇ ਮੁੱਲ ਪੂਰਾ ਲੱਗਿਆ ਉੱਥੇ ਕਹਿਣਾ।
ਕੋਈ ਨਹੀਂ ਬੋਲਦਾ।
ਨਹੀਂ ਹੋਰ ਲਵਾ ਲੈ ਮੰਡੀ ਤੋਂ ਮੁੱਲ ਲਾਂਦਾ ਤਾਂ ਫਿਰ।
ਤੂੰ ਜਾ ਯਾਰ ਪਰਾਂ।
ਵਿੱਚ ਨਾ ਆਈਂ।
ਨਹੀਂ ਆਂਦਾ ਤੂੰ ਦੁਬਾਰੇ ਇੰਨਾ ਟਾਈਮ ਹੋ ਗਿਆ ਦੁਬਾਰੇ।
ਆ ਜਾ ਓਏ, ਖੜ ਇੱਥੇ ਤੂੰ ਜਚਾ ਕੇ ਪੈਰ।
ਅਸੀਂ ਕਿਸੇ ਨੇ ਵਿਚਾਲੇ ਲੈਂਦੇ, ਮੈਂ ਕਿਉਂ
ਉਹ ਕੀ ਉਹਦਾ ਵਗ ਗਿਆ।
ਉਹਦਾ ਵਗ ਗਿਆ।
ਉਹੀ ਲਊਗਾ ਸੌਦਾ ਭਾਵੇਂ ਪਤਾ ਖੜ ਜਾ, ਦੇਖ ਦੇਤੀ ਸੌਦਾ
ਇਹ ਵੀ ਹਰਾਮੀ ਨੇ।
ਪੂਰੇ ਪੂਰੇ ਚੱਟੇ ਵੱਟਣੇ ਇੱਕ ਹੀ ਉਹਦੇ।
ਗੱਲ ਨਹੀਂ ਹੈਗੀ। ਜੋ ਜ਼ਿਮੀਦਾਰ ਕੋਈ ਹੋਰ ਮਰਜ਼ੀ ਲੈ ਲਵੇ ਅਸੀਂ ਵਿਚਾਲੇ
ਪਰਾਂ ਹੋਏ ਲੈ ਓ ਕੱਢ ਸਾਈ, ਤੇਥੋਂ ਅਸੀਂ ਲੈਂਦੀ ਨਹੀਂ ਉਹਨਾਂ ਤੋਂ।
ਲੈ ਫੜਾ ਉਹ ਸਾਈ ਦੇ।
ਮੇਰੇ ਹਿਸਾਬ ਚ ਨਹੀਂ ਆਉਣੇ ਮੈਂ ਜਿੰਨੇ ਦੇ ਕਿਹਾ ਉਹਨੇ ਦੇ ਹਿਸਾਬ ਚ ਨੇ ਭਾਈ ਆਪਣੇ।
ਉਹ ਕੱਢ
ਹੁਣ ਕਿਹਨੂੰ ਕਿਹਨੂੰ ਮਾਰੀਏ ਅਸੀਂ?
ਉਹਦਾ ਕਹਿੰਦਾ ਕੱਟਣਾ ਤੋਂ ਲਿਓ, ਕਹਿੰਦਾ ਥੜੇ ਤੇ ਨਾ ਚੜੀ ਜਿਆਦਾ ਹੋ ਲੈਣ ਦੇ ਸੌਦਾ, ਹੋ ਲੈਣ ਦੇ ਕਰਾ, ਫਿਰ ਦੇਖੀ ਜੋ ਘਾਟੇ ਵਾਧੇ ਮੁਕੱਦਰ ਦੀ ਗੱਲ।
ਦੇ ਫਿਰ ਸਾਈ ਡਰਦਾ।
ਤੂੰ ਕਰਦੇ, ਮੈਂ ਤਾਂ ਲੈ ਲੈਂਦਾ ਜੇ ਉਹਨੂੰ ਲੈਣੇ ਹੁੰਦੇ।
ਲੈ ਫਿਰ।
ਐ ਨਹੀਂ, ਤੂੰ ਲੈ ਲੈ ਤੂੰ।
ਸਾਰੀ ਜ਼ਬਾਨ ਤੋਂ ਬਦਲਦੇ ਹੋ ਯਾਰ ਤੁਸੀਂ, ਇਹਦਾ ਸਾਨੂੰ ਫਿਰ ਫੁੱਦੂ ਬਣਾਉਣੇ।
ਉਹ ਮੈਂ ਨਹੀਂ ਬਦਲਦਾ ਹੈ, ਮੈਨੂੰ ਉਹਨੇ ਦੇ ਚਾਹੀਦੇ ਨੇ ਭਾਈ ਜਿੰਨੇ ਦੇ ਮੈਂ ਨਾ ਕਿਹਾ ਤੈਨੂੰ।
ਜਿੰਨੇ ਨੂੰ ਬੰਦੇ ਨੂੰ ਚਾਹੀਦੇ ਨੇ ਉਨੇ ਹੀ
ਠੀਕ ਨੇ, ਆਪਾਂ ਤੈਨੂੰ ਐ ਨਹੀਂ ਕਹਿੰਦੇ ਵੀ ਤੂੰ ਵੱਧ ਦਵਾ ਘੱਟ ਦਵਾ, ਆਪਾਂ ਤੈਨੂੰ 48 ਨਹੀਂ
ਬੁੜਾ ਨਹੀਂ ਲਟਾਉਣਾ ਅਸੀਂ ਨੇ ਬੁੜੇ ਨੂੰ ਗਰੀਬ
ਲੈ ਸਰੇ
ਵਾਤਾ ਨਾ ਲੈ ਪਹੁੰਚ ਜਾ ਰਹਾ ਜੀ ਉੱਪਰ।
ਬੱਦੀ ਨੇ ਕੋਈ ਲੈ ਲੈ ਹੀ ਲਿਆ ਮੈਂ ਤਾਂ ਉਦੋਂ
ਕੋਈ ਨਹੀਂ ਹੁੰਦੀ। ਤੂੰ ਲੈ ਲੈ ਉਹਨੇ, ਤੂੰ ਤੇਰਾ ਬੁੱਕ ਲੈ ਲੈ, ਕੋਈ ਚੱਕਰ
ਯਾਰ ਪਤਾ
ਕੋਈ ਬਾਤ ਨਹੀਂ, ਜਾਂ 53000 ਦੇ ਮੇਰੇ ਹੋ ਲਾ ਦੇ।
ਇੱਧਰ ਇੱਧਰ ਗੱਲ ਕਰ।
52000 ਲਾਉਂਦਾ ਹੈ ਨਾ ਗੱਲ, 53000 ਦੇ ਲਾ ਦੇ, ਲੈ ਫੜ ਪੈ।
ਵੀ ਲਾਏ ਨੇ ਪਹਿਲਾਂ ਨਾਲੇ ਨੂੰ ਮਨਾ ਲਓ ਜੇ ਮੰਨਦਾ ਹੈ।
ਅਗਲੇ ਨੂੰ ਬਣਾਓ।
ਮਨਾਓ ਜੇ ਮੰਨਦਾ।
ਤਰਵੰਜਾ ਬਾਈ ਇਹਨੂੰ ਮਨਾ ਲਓ, ਸਾਥੋਂ ਤਾਂ ਐ ਨਹੀਂ ਮੰਨਣਾ।
ਹੈ ਨਾ ਗੱਲ, ਹੁਣ ਅਸੀਂ ਵੀ ਲੈਣੇ ਆ ਯਾਰ, ਅਸੀਂ ਵੀ ਮਾੜਾ ਮੋਟਾ ਰੋਟੀ ਨੂੰ ਲਵਾਂਗੇ, ਹੈ ਨਾ ਗੱਲ।
ਮੰਨੀ ਕਿਹੜੇ ਕਿਹੜੇ ਨੇ?
ਉਹ ਕੋਈ ਨਹੀਂ ਕੋਈ ਨੀ ਬਾਬਾ, ਬੋਲਣਾ ਬੋਲਣਾ।
ਹਾਂ, ਕਰੋ ਕਰੋ ਬਈ ਕਰੋ। ਬਸ ਕੀ ਹੁਣ ਕੱਖ ਇਹਨਾਂ ਨੂੰ ਪਾਉਣ ਲਾ ਦਿੰਦੇ ਆ।
53
53 53 ਦੇ ਦਿੰਨਾ ਵੀ।
ਰਾਜੂ ਤੇਰੀ ਜਿਹੜੀ ਜਿਹੜੀ ਤੇਰੀ ਜ਼ਬਾਨ ਕਰੀ
ਉਹ ਜਵਾਨ ਤੇ ਖੜਦੇ ਤਾਂ ਨਹੀਂ।
ਉਹ ਭਾਈ ਉੱਥੇ ਨਹੀਂ ਵਿਕਣੇ, ਉਹ ਤੋਂ ਥੱਲੇ ਆ ਕੇ ਵਿਕਦੇ ਹੈਗੇ ਤੇਰੇ ਡੰਗਰ।
ਨਹੀਂ ਨਹੀਂ, ਉਹ ਪਰ ਇਹਦੀ ਜ਼ਬਾਨ ਤੁਹਾਡੇ ਸਾਹਮਣੇ ਕਰੀ ਆ।
ਨਹੀਂ ਉਹ ਉੱਥੇ ਨਹੀਂ ਵਿਕਣੇ, ਉੱਥੇ ਵਾਲੀ ਤੋਂ ਭਾਵੇਂ ਤੂੰ ਲੱਦ ਕੇ ਲੈ ਜਾ, ਉਹ ਤੂੰ ਕੱਢ ਕੇ ਡੰਗਰ ਵਿਕਣੇ ਤੇਰੇ, ਠੀਕ ਹੈ ਨਾ ਗੱਲ?
ਉਹ ਬੋਲਣਾ ਬੋਲਣਾ ਬੋਲਣਾ।
ਸਵੇਰ ਦਾ ਗਾਹ ਹੋਇਆ
ਤੜਕੇ ਦਾ ਗੇਰ ਫਸਿਆ ਯਾਰ ਅੱਜ ਮੱਥੇ ਲੱਗਿਆ ਯਾਰ
ਹੋਰ ਗੇਰ ਨਿਕਲਿਆ ਹੀ ਨਹੀਂ ਹੈਗਾ ਗੱਡੀ ਦਾ।
ਉਹ ਤੂੰ ਕੱਟ ਕੇ ਡੰਗਰ ਵੇਚਣਗੇ ਜੇ ਵੇਚਣੇ ਵੇਚ ਜੇ ਨਹੀਂ ਤੇਰੇ ਲੈ ਜਾ ਆਪਣੇ ਉਹ ਤੋਂ ਵੱਧ ਕੇ ਆਪਾਂ ਚੱਲਦੇ ਉਹ ਤੋਂ ਕੱਟ ਕੇ ਚੱਲਣਗੇ ਹੈ ਨਾ ਗੱਲ? ਸਿੱਧੀ ਗੱਲ ਕਹੀਏ ਆਪਾਂ।
ਹੁਣ ਕਿੰਨੇ ਘਟਦੇ ਨੇ?
ਓਏ ਖੜ ਓਏ ਖੜ ਉਰੇ ਆ।
ਜਾ ਰਹਿ ਕਰ ਲੈ ਰਾਜੂ ਕੋਈ ਗੱਲ ਨਹੀਂ ਰਹਿ ਕਰ ਲੈ ਰਹਿ ਕਰਨ ਦੇ
ਉਰੇ ਆ ਉਰੇ ਆ ਓਏ ਆੜੀ ਉਰੇ ਆ।
ਰਾਏ ਕਰ ਲੈਣ
ਉਰੇ ਆ। ਇਹਨੂੰ ਤੂੰ 53 ਦੀ ਦੇ। ਠੋਕ ਕੇ ਲਵਾਂਗੇ।
ਆ ਠੀਕ ਆ
ਦੇ 53 ਹੀ। ਕਿਸੇ ਪਾਸੇ ਤਾਂ ਮੰਨੋ ਯਾਰ।
ਚੱਲਾ ਹੈਂ, ਮੈਂ ਮੁੱਕਰਿਆ
ਠੀਕ ਹੈ ਠੀਕ ਆ ਠੀਕ ਆ
ਤਾਂ ਸਲਾਹ ਬੁੜੇ ਨੇ ਸਲਾਹ ਕਰ ਲਾਂਦੇ ਸਲਾਹ ਕਰ ਲਾਂਦੇ ਉਹਨੂੰ ਸਲਾਹ ਤਾਂ ਕਰਨ ਦੇ
ਲੈ ਆ ਕੀ ਸਲਾਹ ਵਾਲੀ ਗੱਲ ਹੈ ਫਿਰ
ਫੇਸਲਾ ਹਾਂ
ਅਗਲੇ ਨੂੰ
ਹੈ ਨਾ ਗੱਲ ਕਾਹਦੀ ਸਲਾਹ ਵਾਲੀ ਹੈ ਫਿਰ?
ਉਹਨੂੰ ਸਲਾਹ ਤਾਂ
ਖੜਤਾ
ਮੈਂ ਤੈਨੂੰ
ਕਰਨ ਦੇ ਅਗਲੇ ਬਾਪ
ਯਾਰ ਉਹ ਖੜਤਾ ਹੁਣ ਲਾ ਖੜਤਾ ਯਾਰ ਯਾਰ
2500 ਦਲਾਲੀ ਦਾ ਕਿਹਾ ਗੱਲ ਨੂੰ ਕਿਹਾ ਕੋਈ ਹੈ ਨਾ ਗੱਲ?
ਸਲਾਹ ਤਾਂ ਕਰਨ ਦੇ ਬੁੜੇ ਨੂੰ।
ਚੱਲ ਲਿਆਓ ਜੀ।
ਲਿਆ ਓਏ।
ਕੱਲ ਦੋ ਜੀ
ਇੱਕ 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 ਗੱਲਾਂ ਬੱਚੀ ਉਹ ਬੰਦੀ ਹੈ।
ਤਰਸੇਮ ਗਿਣ ਕੇ ਦਊ ਭਾਈ। ਇੱਕ
ਇੱਕ
ਗਿਣੀਆਂ ਰਾਜੂ ਬੜੀ ਜਾ ਫਿਰ
ਦੋ
ਨਾ ਭਾਈ ਤੂੰ ਵੀ ਗਾਹਾਂ ਦੀ ਗਾਹਾਂ ਫੜੀ ਜਾ।
ਦੋ ਤਿੰਨ
ਸਾਢੇ 55
ਸਾਰੀ ਫੜਾ ਯਾਰ। ਕਿੰਨੇ ਹੋ ਗਏ? ਤਿੰਨ? ਕਿਆ ਹੋ ਗਏ?
ਪੰਜ
ਪੰਜ
ਛੇ ਸੱਤ ਅੱਠ
ਸੱਤ
ਅਥਾਰਾ ਬੜੇ ਬੜੇ ਮੈਂ ਮੈਂ ਪੈਸਾ ਲਈਦਾ ਦਰਾਬ ਲਈਦਾ ਕੋਈ ਨਹੀਂ ਬਾਤ।
ਨੌ ਦਸ ਗਿਆਰਾਂ ਬਾਰਾਂ
ਜਦੇ ਹੋਤਾ ਮਥੇ ਬਾਤ ਅਭੀ ਲੋਕ ਹੀ ਲਈ ਦੋ ਕੋਈ ਨਹੀਂ ਬਾਤ।
ਅਠਾਰਾਂ
ਤੇਰਾਂ ਚੌਦਾਂ ਪੰਦਰਾਂ ਸੋਲਾਂ
ਨਹੀਂ ਨਹੀਂ ਮੈਂ ਫੋਨ ਰੋਲ ਥੋੜਾ
ਆ ਤੂੰ ਰੁਪਿਆ ਦੇ ਦੇ ਦਰਾਬ ਉੱਤੇ ਲੈ ਟਾਈਮ ਕਰੂਗਾ ਕੋਈ ਨਹੀਂ ਬਾਤ ਨਹੀਂ
ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ
ਉੱਨੀ ਵੀਹ ਖੜ ਜਾਓ ਜੀ ਖੜ੍ਹ ਜਾਓ। ਇੱਕੀ
ਬਾਈ ਤੇਈ ਚੌਵੀ ਪੱਚੀ ਛੱਬੀ
ਬਾਈ
ਪੰਜਾ ਮੈਂ ਬੜੇ ਗਏ
ਸਤਾਈ ਅਠਾਈ ਉਨੱਤੀ
ਪੰਜਾ ਮੈਂ ਬੜੇ ਗਏ
ਹੋ ਗੜ ਪੈਸੇ
ਤੀਹ
ਅਗਲਾ ਅੱਜ।
ਐ ਨਾ ਫੇਰਾ ਬੱਚੀ ਜੇ ਤੂੰ ਬਈ ਗਾਲ ਬੱਚੀ ਜੋ ਦੇ ਬਾਬੜੀ ਕੋਈ ਬਾਤ ਨਹੀਂ ਦੇ ਸ਼ੈ ਨਾ ਤਾਂ
ਇਕੱਤੀ ਬੱਤੀ ਤੇਤੀ ਚੌਂਤੀ ਹੋਰ ਕੱਢ ਓਏ ਗਦਾ ਗਦਾ
ਚੌਂਤੀ।
ਹਦਾ ਹਦਾ ਵੀ ਹੋਏ ਨੇ ਹਦਾ ਵੀ ਹੋਏ ਨੇ।
ਕਰਾ ਹੁਣ ਕੱਢੀ ਜਾ। ਬੈਂਕਾਂ ਨਹੀਂ ਰੀਸ ਕਰਦੀਆਂ ਤਾਂ ਮਿੰਟਾਂ 'ਚ ਗਿਣ ਦਾਂਗੇ ਕਦਾ ਕਦਾ। ਹਾਂ ਹੱਥਾਂ ਨੂੰ ਥੁੱਕ ਲਾਈ ਬੈਠੇ ਹੁੰਨੇ ਆ।
ਕਿੰਨੇ ਹੋ ਗਏ ਹਾਂ
ਚੌਂਤੀ
ਚੌਂਤੀ। ਓ ਯਾਦ ਨੇ 34 ਨੇ ਵੱਧ ਨਹੀਂ ਦਿੰਦਾ ਮੈਨੂੰ।
ਖੜ ਜਾ ਮੈਂ ਤੈਨੂੰ ਗਿਣ ਕੇ ਫੜਾ ਦਿਆਂ ਤੂੰ ਗਾਂ ਫੜਾ ਦੇ। 35
ਓਏ ਐ ਮੈਨੂੰ ਲੋਟ ਜਿਹਾ ਨਹੀਂ ਆਉਂਦਾ ਵੱਧ ਨਹੀਂ ਤੇਰੇ ਦਿੰਦਾ ਗਰੀਬ ਦੇ। ਦੁਬਾਰਾ ਗਿਣ ਲੈ
ਗਿਣੀ ਲਾ ਆਪੇ ਵਿਚਰ ਕੀ।
ਪੈਂਤੀ ਛੱਤੀ ਸੈਂਤੀ
ਹਾਂ 40
ਉਨਤਾਲੀ ਚਾਲੀ ਅਠਤਾਲੀ ਬਿਆਲੀ ਤਰਤਾਲੀ ਚਾਲੀ ਪੰਤਾਲੀ ਛਿਆਲੀ ਸੰਤਾਲੀ ਅਠਤਾਲੀ
ਉਹ ਗੱਡੀ ਸਟਾਰਟ ਕਾਹਨੂੰ ਕਰ ਲਈ? ਤੇ ਪੈਸੇ ਲੱਗ ਭਜਣੇ ਬੱਕਰੇ ਲੱਗ ਭਜਣੇ
ਪੰਜਾਹ ਪੰਜਾਹ
ਪੰਜਾਹ।
50 ਹੋ ਗਿਆ ਜੀ
ਪੰਜਾਹ ਹੋ ਗਏ ਜੀ।
ਇੱਕ
ਖੋਲ ਲੈ ਹੁਣ ਤੂੰ ਗੱਡੀ ਖਾਲੀ ਕਰ ਲਾ।
ਦੋ ਇਹ ਆ ਤਿੰਨ ਦੁਬਾਰਾ ਸਾਰੇ ਗਿਣ ਲੈ ਤਿੰਨ ਉੱਤੇ 50 ਹੋ ਗਏ ਕੱਢ ਕੇ ਦੁਬਾਰੇ ਗਿਣ ਲੈ ਗਣੀ ਵੀਰੇ
ਲੈ ਜਿਹੜਾ ਸਮਾਨ ਕੇ ਉਹ ਖੜ ਜਾ।
ਖੜ ਜਾ ਉਹ ਖੜ ਜਾ ਯਾਰ।
ਏ ਮਾਰੇਗਾ ਕਮਾਲ ਕਰਦਾ ਯਾਰ ਸਾਨੂੰ ਮਾਰੇਗਾ ਬੈ ਕਟਾ ਕੇ।